ਲੈ ਰਹੇ ਹੋ, ਹੈ ਨਾ?
ਸਾਰੀਆਂ ਬਰਾਦਰੀਆਂ ਬੈਠੀਆਂ, ਪੂਰੇ ਪਿੰਡ ਦੇ ਬੈਠੇ, ਕੋਈ ਮਤਲਬ ਸਾਰੇ ਪੂਰੇ ਪਿੰਡ ਬਾ- ਕੋਈ ਨਹੀਂ, ਕੋਈ ਨਹੀਂ, ਕੋਈ ਸਾਰੇ ਮਤਲਬ ਕੋਈ ਜਿਹਨੇ ਥੱਲੇ ਉੱਪਰ ਸਾਰੇ ਹੀ।
ਸਾਰੇ ਕੋਈ ਊਚ ਨੀਚ ਵੰਡ ਵੁੰਡ ਕੋਈ ਕੁਛ ਨਹੀਂ ਇੱਥੇ, ਹੈ ਨਾ? ਕੀ ਬਾਤ ਹੈ, ਸਾਰੇ ਹੀ ਨੇ।
ਓਏ ਮਦਕਾ ਪਿਆ ਸਾਏ ਬਿਲਬਾਨਾ ਦੇ ਤੂੰ ਮਦਵਾ ਬਲਾ ਮੇਰੀ ਮਾਈ।
ਪੰਜ ਬੱਕਰੀਆਂ ਕਾਲੀਆਂ ਜੀ, ਜਿਹਨੇ ਲੈਣੀਆਂ, ਨ- ਇਹ ਨੜੀ ਦੇ ਰਹਿਣ ਵਾਲੇ ਆ ਤੇ ਇਹ ਵੀਰ ਮੇਰਾ ਜਸੌਰ ਜਸੌਰ ਦਾ ਰਹਿਣ ਵਾਲਾ ਹੈ। ਤੁਸੀਂ ਇੱਥੇ ਆ ਜਾਓ ਤੇ ਦ- ਕਲਾਲੀ ਟਿੱਬੇ ਬੱਕਰੀਆਂ ਚਾਰਦੇ ਮਿਲ ਜਾਣਗੇ ਤੁਹਾਨੂੰ। ਇਹ ਸਾਹਮਣੇ ਸ- ਦੁਮੇਲ ਹੈ ਜਾਂ ਸੁਮੇਲ ਜਿਹਨੂੰ ਕਹਿ ਲਓ, ਤਵੀ ਦਾ ਤੇ ਬਲੋਲ ਦਾ। ਤੇ ਇਹ ਇਸ ਪਾਸੇ ਮੇਰੇ ਇਹ ਤੁਹਾਨੂੰ ਦੱਸਦੇ ਆ ਜੀ, ਇਹ ਜਿਹੜਾ ਇਲਾਕਾ ਹੈ, ਇਹ ਸਾਹਮਣੇ ਅੱਗੇ ਜਾ ਕੇ ਫਿਰ ਬਾਰਡਰ ਪੈ ਜਾਂਦਾ, ਥੋੜੇ ਕੁਝ ਕੁ ਕਿਲੋਮੀਟਰ ਦੂਰ ਬਾਰਡਰ ਹੈ। ਤਾਂ ਦੋਸਤੋ, ਅੱਜ ਅਸੀਂ ਜਾ ਰਹੇ ਹਾਂ ਫਿਰ ਤੋਂ ਇੱਕ ਕਿਸੇ ਨਾ ਕਿਸੇ ਐਸੀ ਜਗ੍ਹਾ ਤੇ। ਫਿਲਹਾਲ ਅਸੀਂ ਮੀਰਾ ਸਾਹਿਬ ਹਾਂ, ਮੀਰਾ ਸਾਹਿਬ ਤੋਂ ਨਿਕਲਣ ਵਾਲੇ ਹਾਂ। ਅ, ਗੱਡੀ ਮੇਰੀ ਸ਼ੇਰਨੀ ਤਿਆਰ ਹੈ ਤੇ ਮੈਂ ਤੇ ਮੇਰਾ ਦੋਸਤ ਅਮਨ ਅਸੀਂ ਦੋਵੇਂ ਨਿਕਲਾਂਗੇ, ਕਿਉਂਕਿ ਅਮਨ ਇਸ ਵੇਲੇ ਕੈਮਰਾ ਚਲਾ ਰਿਹਾ, ਉਹ ਸਾਹਮਣੇ ਆ ਨਹੀਂ ਸਕਦਾ। ਕੋਸ਼ਿਸ਼ ਕਰਾਂਗੇ ਵਿੱਚ ਥੋੜਾ ਜਿਹਾ ਵਿੱਚ ਆਵਾਂਗੇ ਇਕੱਠੇ। ਅ, ਨਿਕਲ ਰਹੇ ਹਾਂ ਅਸੀਂ ਇੱਥੋਂ ਆਰ ਐਸ ਪੁਰਾ ਬਾਰਡਰ ਵਾਲੀ ਸਾਈਡ। ਹੁਣ ਪਤਾ ਨਹੀਂ ਹੈ ਕਿ ਕਿੱਥੇ ਜਾਣਾ ਹੈ। ਚਲੋ ਚੱਲਦੇ ਹਾਂ ਤੇ ਦੇਖਦੇ ਹਾਂ। ਇਸ ਵਲੌਗ ਨੂੰ ਸਾਰੇ ਬੰਦੇ ਲਾਈਕ, ਸ਼ੇਅਰ, ਫਾਲੋ ਔਰ ਖਾਸ ਕਰਕੇ ਕਮੈਂਟਸ ਜ਼ਰੂਰ ਕਰ ਦੇਣਾ, ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ ਚੈਨਲ ਨੂੰ। ਤੇ ਚੱਲਦੇ ਹਾਂ ਅਸੀਂ ਤੇ ਬੈਠਣ ਲੱਗਾ ਮੈਂ ਤੇ ਅਮਨ ਨੂੰ ਅੱਗੋਂ ਜਾ ਕੇ ਬਿਠਾਵਾਂਗੇ, ਤੁਹਾਨੂੰ ਪੂਰਾ ਵਲੌਗ ਦਿਖਾਵਾਂਗੇ ਤੇ ਨਾਲ ਹੀ ਰਸਤੇ ਦੇ ਵਿੱਚ ਵੀ ਤੁਹਾਨੂੰ ਪੂਰੇ ਸ਼ਾਰਟਸ ਦਿਖਾਉਂਦੇ ਜਾਵਾਂਗੇ। ਤੋ ਦੇਖਦੇ ਚਲੋ, ਅਸੀਂ ਨਿਕਲ ਰਹੇ ਹਾਂ। ਮੀਰਾ ਸਾਹਿਬ ਮੇਰੇ ਸੱਜੇ ਪਾਸੇ ਤੁਸੀਂ ਦੇਖ ਰਹੇ ਹੋ। ਹੁਣ ਅਸੀਂ ਨਿਕਲ ਰਹੇ ਹਾਂ ਆਰ ਐਸ ਪੁਰਾ ਵਾਲੀ ਸਾਈਡ। ਹੁਣ ਆਰ ਐਸ ਪੁਰਾ ਦੇਖਦੇ ਹਾਂ ਕਿ ਅਸੀਂ ਕਿੱਥੇ ਜਾਣਾ। ਫਿਲਹਾਲ ਅਸੀਂ ਸੋਚਿਆ ਨਹੀਂ ਹੈ ਕੁਝ ਵੀ। ਤੋ ਇਹ ਮੀਰਾ ਸਾਹਿਬ ਬਾਜ਼ਾਰ, ਇਹ ਸਾਡਾ ਕਹਿ ਸਕਦੇ ਹਾਂ ਕਿ ਸ਼ੁਰੂਆਤੀ ਜਗ੍ਹਾ। ਹੁਣ ਦੇਖਦੇ ਹਾਂ ਅੱਗੇ ਕਿੱਥੇ ਕਿੱਥੇ ਜਾਣਾ। ਤੁਸੀਂ ਨਾਲ ਰਹੋ ਸਾਡੇ ਤੇ ਅਸੀਂ ਤੁਹਾਨੂੰ ਦਿਖਾਉਂਦੇ ਜਾਵਾਂਗੇ ਸਾਰਾ ਅ, ਰਸਤੇ ਵਿੱਚ, ਔਰ ਨੈਕਸਟ ਟਾਰਗੇਟ ਕੀ ਹੈ ਹਜੇ ਤੱਕ ਮੈਨੂੰ ਕੋਈ ਪਤਾ ਨਹੀਂ ਹੈ। <laughs> ਤਾਂ ਚਲੋ ਚੱਲਦੇ ਹਾਂ। ਤੋ ਕੀ ਕਹਿੰਦੇ ਹੋ ਤੁਸੀਂ?
ਕੁੱਲੀਆਂ ਤੇ ਜਾਣਾ ਸੀ, ਲੇਕਿਨ ਇੱਕ ਜਗ੍ਹਾ ਹੈ ਕੋਈ ਨੜੀ ਕੇ ਉੱਪਰ ਅੱਗੇ।
ਤੁਸੀਂ ਕਲਾਲੀ ਕਲਾਲੀ ਟਿੱਬੇ ਦੀ ਗੱਲ ਤੇ ਨਹੀਂ ਕਰਦੇ ਪਏ?
ਕਲਾਲੀ, ਹਾਂਜੀ ਹਾਂਜੀ, ਕਲਾਲੀ ਟਿੱਬਾ ਜਾਣਾ।
ਕਲਾਲੀ ਟਿੱਬਾ, ਚਲੋ ਅੱਜ ਫਿਰ ਦੋਸਤੋ, ਅੱਜ ਫਿਰ ਚੱਲਦੇ ਹਾਂ ਕਲਾਲੀ ਟਿੱਬਾ। ਦੇਖੋ ਹੁਣ ਤੁਸੀਂ ਉੱਥੇ ਜਾ ਕੇ ਦੇਖਦੇ ਆ ਕਿ ਕੀ ਮਿਲਦਾ ਹੈ, ਕੀ ਨਹੀਂ ਮਿਲਦਾ, ਔਰ ਪੂਰਾ ਉੱਥੇ ਦਾ ਗੱਲਬਾਤ ਕਰਾਂਗੇ।
ਮੇ ਮੇਲਾਂ ਸ਼ੇਲਾਂ ਬੜੀਆਂ ਚੱਲ ਰਹੀਆਂ ਨਾ ਲੋਕਾਂ ਦੀਆਂ, ਤੇ ਚਲੋ ਉੱਥੇ ਹੀ ਜਾ ਕੇ ਦੇਖਣੇ ਆ।
ਅੱਛਾ ਅੱਛਾ ਅੱਛਾ, ਮੇਲਾ ਚੱਲਦੀਆਂ ਨੇ। ਮੇਲਾ ਮੈਂ ਦੱਸ ਦਿਆਂ, ਮੇਲਾ ਹੁੰਦੀਆਂ ਜਿੱਥੇ ਜੋੜ ਮੇਲੇ ਜਿਸ ਤਰ੍ਹਾਂ ਹੁੰਦੇ ਨਾ ਪੰਜਾਬ ਦੇ ਵਿੱਚ, ਲੋਕੀ ਸਾਲ ਛੇ ਮਹੀਨੇ ਬਾਅਦ ਇੱਕ ਵਾਰੀ ਆਪਣੀ ਪੂਰੀ ਬਰਾਦਰੀ ਇਕੱਠੀ ਕਰਦੇ ਨੇ, ਉਹ ਹੈ। ਪਰ ਅਸੀਂ ਦੇਖਦੇ ਹਾਂ, ਕਲਾਲੀ ਟਿੱਬਾ ਫਿਲਹਾਲ ਸਾਡਾ ਟਾਰਗੇਟ ਹੈ। ਤਾਂ let's go, ਚੱਲਦੇ ਹਾਂ। ਹੁਣ ਅਸੀਂ ਬਸ ਕੁਲੀਆਂ ਪਹੁੰਚਣ ਵਾਲੇ ਹਾਂ।
ਬੜਾ ਬੜਾ
ਇਹ ਦੇਖੋ ਜੀ, ਇਹ ਹੈ ਸਾਡਾ ਢਿੰਡਾ ਇਲਾਕੇ। ਢਿੰਡੇ ਦੇ ਵਿੱਚ ਇਹ ਦੋ ਬੋਹੜ ਦੇ ਬੂਟੇ ਜਿਹੜੇ ਨੇ ਹਜੇ ਬਚੇ ਹੋਏ ਨੇ, ਔਰ ਇਹ ਬੜੀ ਅੱਛੀ ਗੱਲ ਹੈ ਕਿ ਬਚੇ ਹੋਏ ਨੇ, ਲੇਕਿਨ ਜਿਸ ਹਿਸਾਬ ਦੇ ਨਾਲ ਸੜਕ ਬਣ ਰਹੀ ਹੈ, ਅਹ ਸ਼ਾਇਦ ਇਹ ਖੁੱਲੀ ਹੋਵੇਗੀ ਤੇ ਮੈਨੂੰ ਨਹੀਂ ਲੱਗਦਾ ਕਿ ਇਹ ਜ਼ਿਆਦਾ ਦੇਰ ਰਹਿਣਗੇ। ਖੈਰ ਚਲੋ, ਉਮੀਦ ਕਰਦੇ ਹਾਂ ਕਿ ਬਚੇ ਰਹਿਣ ਪਿੱਪਲ ਤੇ ਬੋਹੜ ਇਹ ਖਾਸ ਕਰਕੇ, ਕਿਉਂਕਿ ਆਕਸੀਜਨ ਬੜੀ ਦਿੰਦੇ ਨੇ। ਕੁਲੀਆਂ ਪਹੁੰਚਣ ਵਾਲੇ ਹਾਂ ਬਸ ਅਸੀਂ। ਤੋ ਸਰ, ਇਹ ਅਸੀਂ ਪਹੁੰਚ ਗਏ ਹਾਂ ਕੁਲੀਆਂ।
ਇਹ ਕੁਲੀਆਂ ਤੋਂ ਅਸੀਂ ਹੋ ਗਏ ਸੱਜੇ ਤੇ ਇਧਰੋਂ ਹੀ ਹੈ ਨਾ ਜੀ ਰਸਤਾ?
ਹਾਂਜੀ, ਸੱਜੇ ਹੱਥ।
ਚਲੋ ਜੀ, ਇਹ ਹੁਣ ਪਿੰਡ ਕਿੱਥੇ ਰਹੇ ਨੇ? ਔਰ ਮੈਂ ਬੋਹੜ ਦੇ ਬੂਟੇ ਦੀ ਗੱਲ ਕਰ ਰਿਹਾ ਸੀ ਤੇ ਇਹ ਦੇਖੋ ਕੁਲੀਆਂ ਦੇ ਵਿੱਚ ਵੀ ਕਾਫੀ ਬੂਟੇ ਨੇ। ਇੱਕ ਬੂਟਾ ਇਹ ਵੀ ਹੈ ਔਰ ਕਿੰਨਾ ਪੁਰਾਣਾ ਬੂਟਾ ਹੈ।
ਬਹੁਤ ਠੰਡ, ਸਰਦ ਠੰਡਾ ਵੀ ਹੈ।
ਹਾਂ, ਔਰ ਇਹਦੇ ਥੱਲੇ ਦੇਖੋ ਕਿੰਨੀ ਠੰਡਕ ਹੁੰਦੀ ਹੈ। ਇਹ ਸਿਰਫ ਸ਼ਾਇਦ ਇਸ ਕਰਕੇ ਬਚਿਆ ਕਿ ਇੱਧਰ ਡਿਵੈਲਪਮੈਂਟ ਨਾਂ ਦੀ ਜਿਹੜੀ ਕੋਈ ਚੀਜ਼ ਹੈ ਉਹ ਨਹੀਂ ਹੈ। ਤਾਂ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਰਹਿਣਗੇ ਬੂਟੇ, ਕਿਉਂਕਿ ਇਸ ਵੇਲੇ ਬਹੁਤ ਹਾਲਾਤ ਮਾੜੇ ਨੇ। ਤੋ ਚਲੋ ਇਹ ਨਹਿਰ ਦੇ ਕਿਨਾਰੇ ਕਿਨਾਰੇ ਅਸੀਂ ਚੱਲਦੇ ਹਾਂ। ਇਹ ਨਹਿਰ ਹੈ ਕਨਾਲ, ਇਹਦੇ ਕਿਨਾਰੇ ਕਿਨਾਰੇ ਹੁਣ ਅਸੀਂ ਸਿੱਧਾ ਨੜੀ ਔਰ ਉਸ ਤੋਂ ਬਾਅਦ ਕਲਾਲੀ ਆਂਗਾ। ਤੋ ਇੱਥੋਂ ਵੀ ਜੀ ਸੱਜੇ ਇਹ ਗਿਆ ਰਸਤਾ ਨੜੀ ਵੱਲ ਨੂੰ। ਆ ਗਿਆ ਜੇ ਕਲਾਲੀ ਟਿੱਬੇ ਦਾ ਰਸਤਾ। ਹੁਣ ਮੈਨੂੰ ਖੁਦ ਨਹੀਂ ਪਤਾ ਤੇ ਅਮਨ ਕਹਿ ਰਿਹਾ ਕਿ ਮੈਨੂੰ ਵੀ ਥੋੜਾ ਥੋੜਾ ਹੀ ਪਤਾ ਹੈ। ਤੋ ਦੇਖਦੇ ਹਾਂ ਕਿ ਕਿੱਥੇ ਜਾਣਾ।
ਦੇਖਦੇ ਹਾਂ ਕਿੱਥੇ ਤੱਕ।
ਪਿੰਡ ਪਿੰਡ ਹੁੰਦਾ ਜੀ।
नमस्ते जी, ये कलाली टिब्बा रास्ता यही क्या?
ਕਲਾਲੀ ਟਿੱਬਾ ਇੱਧਰ ਹੀ ਜਾਂਦਾ ਰਸਤਾ?
ये ये भी जाता है, ये सीधा जाता है।
अच्छा,
हाँ, ऐसे मतलब गांव के बीच में से जाता है मोड़ मोड़।
गांव के बीच से जाता है, ऐसे घूमता है ऐसे।
आप कहाँ के रहने वाले हो? आप कहाँ से हो?
हाँ जी,
बाहर से हो कहीं?
ओ नेपाल।
अच्छा, नेपाल से आए हो,
नेपाल से हो? अच्छा अच्छा।
का हूँ।
यहाँ काम करते हो?
जी।
अच्छा को, अच्छा, भट्ठे में काम करते हो, सारा परिवार है?
ये भट्टा में काम करती हूँ। जी, सारे परिवार।
अरे वाह, क्या मेहनती लोग हो आप, बहुत अच्छा बहुत अच्छा। ਪੱਠੇ ਲੱਦੇ ਉਹਨਾਂ ਨੇ ਡੰਗਰਾਂ ਦੇ ਲਈ। ਤੇ ਇਹ ਹੁਣ ਇਸ ਵੇਲੇ ਅਸੀਂ ਪਹੁੰਚੇ ਹਾਂ ਜੀ, ਪਿੰਡ ਹੈਗਾ ਨੜੀ, ਨੜੀ ਖੇਪੜ। ਇਹ ਇਧਰੋਂ ਸਿੰਬਲ ਕੈਂਪ ਦੇ ਨਾਲ ਵੀ ਲੱਗਦਾ ਤੇ ਉਧਰੋਂ ਟੱਚ ਕਰਦਾ ਜੀ ਇਹ ਦਸੌਰ ਨੂੰ।
ਸੋ
ਦਸੌਰ ਪਿੰਡ ਹੈ ਇੱਥੇ ਇੱਕ, ਤੇ ਇਸ ਪਿੰਡ ਦੇ ਵਿੱਚੋਂ ਨਿਕਲ ਕੇ ਜਿਹੜਾ ਰਸਤਾ ਹੈ ਉਹ ਅਸੀਂ ਜਾ ਰਹੇ ਹਾਂ ਕਲਾਲੀ ਟਿੱਬੇ ਵੱਲ ਨੂੰ। ਤੇ ਇਹ ਦੇਖੋ ਪਿੰਡ ਵੀ ਦਿਖਾਉਂਦੇ ਹਾਂ ਤੁਹਾਨੂੰ, ਲੇਕਿਨ ਪਿੰਡ ਪਿੰਡ ਹੈ ਜੀ। ਇਹ ਪਿੰਡ ਨੜੀ ਖੇਪੜ ਸਰ ਦੇਖ ਰਹੇ ਹੋ ਤੁਸੀਂ। ਇਹ ਆ ਗਿਆ ਨੜੀ ਖੇਪੜ ਦਾ ਗੁਰਦੁਆਰਾ, ਗੁਰਦੁਆਰਾ ਗੁਰੂ ਗੋਬਿੰਦ ਸਿੰਘ ਸਾਹਿਬ। ਇਹ ਦੇਖੋ ਨਿਸ਼ਾਨ ਸਾਹਿਬ ਝੂਲ ਰਹੇ ਨੇ ਉੱਤੇ, ਪੰਜ ਨਿਸ਼ਾਨ ਸਾਹਿਬ ਲੱਗੇ ਹੋਏ ਆ ਔਰ ਬਹੁਤ ਅੱਛੀ ਜਗ੍ਹਾ। ਔਰ ਸਭ ਤੋਂ ਵੱਡੀ ਗੱਲ ਕਿ ਇੱਥੇ ਫੇਰ ਤੁਹਾਨੂੰ ਪਿੱਪਲ ਜਾਂ ਬੋਹੜ ਦਾ ਬੂਟਾ ਜਿਹੜਾ ਉਹ ਜ਼ਰੂਰ ਮਿਲੇਗਾ, ਠੰਡੀ ਛਾਂ ਜਿਹਦੀ ਬਹੁਤ ਜ਼ਬਰਦਸਤ। ਇਹੀ ਚੀਜ਼ ਅਸੀਂ ਜਿਹੜੀ ਹੈ ਪਿੰਡਾਂ ਵਿੱਚ ਲੱਭਣ ਲਈ ਆਏ ਹਾਂ, ਜਿਹੜੀ ਸ਼ਹਿਰਾਂ ਦੇ ਵਿੱਚੋਂ ਗੁੰਮ ਹੋ ਗਈ ਹੈ। ਤਾਂ ਖਾਸ ਕਰਕੇ ਸ਼ਹਿਰ ਵਾਲਿਓ ਇਸ ਵਲੌਗ ਨੂੰ ਜ਼ਰੂਰ ਲਾਈਕ, ਸ਼ੇਅਰ, ਫਾਲੋ, ਸਬਸਕ੍ਰਾਈਬ ਸਭ ਕੁਝ ਕਰ ਦਿਓ ਜੀ, ਜੋ ਜੋ ਕਰ ਸਕਦੇ ਹੋ। ਠੀਕ ਹੈ ਜੀ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਵੀ ਪਿੰਡ ਨੜੀ ਖੇਪੜ। ਦੇਖੋ ਜੀ ਹਜੇ ਵੀ ਇਹ ਸਭ ਚੀਜ਼ਾਂ ਹਨ ਇੱਥੇ। ਆਹ ਵੇਖੋ ਕਿਵੇਂ ਪੂਰਾ ਜਗ੍ਹਾ ਜਗ੍ਹਾ ਤੇ ਗੱਡੇ ਖੜੇ ਆ।
ਇਹ ਦੇਖੋ ਜੀ, ਪਿੰਡ ਦੇ ਬਾਹਰ-ਬਾਹਰ ਨਾ ਜਾਂਦੇ ਜਾਂਦੇ ਕਲਾਲੀ ਟਿੱਬੇ ਤੋਂ ਸਾਨੂੰ ਇੱਕ ਇਹ ਜਗ੍ਹਾ ਮਿਲੀ ਹੈ ਤੇ ਇੱਥੇ ਵੀ ਬੋਹੜ ਦਾ ਜਾਂ ਪਿੱਪਲ ਦਾ ਬੂਟਾ ਹੈ ਔਰ ਕਾਫੀ ਲੋਕੀ ਬੈਠੇ ਨੇ।
ਜਾ ਰਹੇ ਸੀ।
ਦੇਖਦੇ ਆ ਕੀ ਹੁੰਦਾ, ਚਲਦੇ ਆ ਇਹਨਾਂ ਦੇ ਕੋਲ, ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਇਹ ਦੇਖੋ ਜੀ ਪਿੰਡ, ਪਿੰਡ ਦੀਆਂ ਗਲੀਆਂ ਤੇ ਪਿੰਡ ਦੀ ਸੱਥ। ਇਹ ਹੈ ਪਿੰਡ ਦੀ ਸੱਥ। ਕਲਾਲੀ ਟਿੱਬੇ ਨੂੰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਸਾਨੂੰ ਇਹ ਸੱਥ ਮਿਲੀ ਔਰ ਦੇਖਿਆ ਕਿ ਇੱਥੇ ਸਾਰੇ ਜਿਹੜੇ ਪਿੰਡ ਦੇ ਅਹ, ਲੋਕੀ ਨੇ, ਅੱਜ ਹੈ ਵੀ ਐਤਵਾਰ ਔਰ ਸਾਰੇ ਇੱਥੇ ਇਕੱਠੇ ਨੇ। ਅਸੀਂ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ। ਸਭ ਤੋਂ ਪਹਿਲੇ ਸ਼ੁਰੂਆਤ ਕਰਦੇ ਹਾਂ ਬਾਬਾ ਜੀ। ਬਾਬਾ ਜੀ, ਕੀ ਨਾਂ ਤੁਹਾਡਾ?
ਚਰਨਜੀਤ ਸਿੰਘ ਜੀ।
ਚਰਨਜੀਤ ਜੀ, ਇਹ ਪਿੰਡ ਕਿਹੜਾ ਹੈ?
ਖੇਪੜ।
ਖੇਪੜ। ਇਹਦੇ ਪਿੱਛੇ ਨੜੀ ਸੀਗਾ, ਅਸੀਂ ਹੁਣ ਪੁੱਜੇ ਹਾਂ ਖੇਪੜ।
ਹਾਂਜੀ, ਨੜੀ, ਹਾਂਜੀ।
ਤੇ ਖੇਪੜ ਦੇ ਵਿੱਚ ਅੱਜ ਮੈਂ ਦੇਖਿਆ ਸੱਥ ਦੇ ਵਿੱਚ ਤੁਸੀਂ ਸਾਰੇ ਐਨ ਮਜ਼ਾ ਲੈ ਰਹੇ ਹੋ, ਹੈ ਨਾ?
ਸਾਰੀ ਸਾਰੀਆਂ ਬਰਾਦਰੀਆਂ ਬੈਠੀਆਂ, ਪੂਰੇ ਪਿੰਡ ਦੇ ਬੈਠੇ, ਕੋਈ ਮਤਲਬ ਸਾਰੇ ਪੂਰੇ ਪਿੰਡ ਬਾਹਰ ਕੋਈ ਨਹੀਂ, ਕੋਈ ਨਹੀਂ, ਕੋਈ ਸਾਰੇ ਮਤਲਬ ਕੋਈ ਜਿਹਨੇ ਥੱਲੇ ਉੱਪਰ ਸਾਰੇ ਹੀ ਹੈ।
ਸਾਰੇ, ਕੋਈ ਉੱਚ ਨੀਚ ਵੰਡ ਵੁੰਡ ਕੋਈ ਕੁਛ ਨਹੀਂ ਇੱਥੇ, ਹੈ ਨਾ? ਕਿਆ ਬਾਤ ਹੈ, ਸਾਰੇ ਹੀ ਨੇ, ਹੈ ਨਾ? ਔਰ ਸਾਰਿਆਂ ਦੇ ਨਾਲ ਗੱਲਬਾਤ ਕਰਾਂਗੇ ਅਸੀਂ।
ਸਾਰੇ ਸਾਰੇ ਇਹ ਸਾਰੇ ਸਾਰੇ
ਤਾਂ ਦੇਖੋ ਕਿੰਨੀ ਪਿਆਰੀ ਜਗ੍ਹਾ। ਔਰ ਉਹ ਕਹਿੰਦੇ ਨੇ ਜੀ ਐਵੇਂ ਪਿੰਡਾਂ ਦੇ ਬਾਹਰ ਸ਼ਹਿਰਾਂ 'ਚ ਰੌਲਾ ਪਿਆ ਜੀ, ਲੋਕੀ ਇਕੱਠੇ ਨਹੀਂ। ਆਹ ਦੇਖੋ, ਕੌਣ ਕਹਿੰਦਾ ਇਕੱਠੇ ਨਹੀਂ ਹੈ ਲੋਕੀ? ਆਹ ਸਾਰੇ ਇਕੱਠੇ ਬੈਠੇ ਆ। ਹਾਂਜੀ ਮਹਾਰਾਜ, ਕੀ ਨਾਂ ਤੁਹਾਡਾ?
ਰਾਜ ਕੁਮਾਰ।
ਰਾਜ ਕੁਮਾਰ ਜੀ, ਅੱਜ ਫਿਰ ਕੀ ਚੱਲ ਰਿਹਾ ਹੈ?
ਬੈਠੇ ਟਾਈਮ ਪਾਸ ਕਰ ਰਹੇ, ਵਿਹਲੇ ਕੀ ਕਰੀਏ।
ਹੈਂ, ਟਾਈਮ ਪਾਸ ਕਰ ਰਹੇ ਹੋ?
ਆਹ
ਇਹ ਟਾਈਮ ਪਾਸ ਨਹੀਂ ਹੈ ਮਹਾਰਾਜ, ਮੇਰੇ ਹਿਸਾਬ ਦੇ ਨਾਲ ਨਾ ਸਹੀ ਟਾਈਮ ਇਹੋ ਹੀ ਹੈ ਕਿ ਤੁਸੀਂ ਚਾਰ ਬੰਦੇ ਇਕੱਠੇ ਬੈਠਦੇ ਹੋ, ਨਹੀਂ ਤੇ ਕੌਣ ਇਕੱਠਾ ਬੈਠਦਾ ਇੱਥੇ, ਹੈਨਾ?
ਆਹ ਤੇ ਹੈ ਜੀ।
ਮੈਂ ਮੈਂ ਉਹੀ ਦੇਖ ਰਿਹਾ ਤੇ ਅਹ, ਇਹ ਗੱਲ ਕਰਾਂਗੇ ਸਾਰਿਆਂ ਦੇ ਨਾਲ ਹੀ। ਤੁਹਾਡਾ ਕੀ ਨਾਮ ਹੈ ਬਾਬਾ ਜੀ?
ਥੋੜਾ ਅੱਛਾ।
ਮੈਂ ਸੋਚ ਰਹੀ
ਉਹ ਨਾਂ ਤੇ ਬੋਲੋ, ਨਾਂ ਤੇ ਬੋਲੋ।
ਦਰਸ਼ਨ ਲਾਲ।
ਹੈ, ਉੱਚਾ ਸੁਣਦੇ ਹੋ? ਕੋਈ ਗੱਲ ਨਹੀਂ, ਅਸੀਂ ਉੱਚਾ ਬੋਲ ਲਾਂਗੇ।
ਦਰਸ਼ਨ ਲਾਲ।
ਦਰਸ਼ਨ ਲਾਲ ਨਾਂ ਇਹਨਾਂ ਦਾ।
ਨਾ।
ਉਹ ਕੋਈ ਪਿੰਡ ਦੀ ਸੁਣਾ ਦਿਓ ਆਪਣੀ।
क्या है?
ਆਖਾ ਪਿੰਡ ਦੀ ਕੋਈ ਸੁਣਾਓ ਖਬਰ।
ਉਹ ਪੇਟ ਦੀ ਖਬਰ ਤੇ ਜਾ ਰਹੇ ਇਹਨਾਂ ਕੋਲ ਸੌ ਰੁਪਏ ਕਿੱਥੇ ਹੋਣਾ।
ਇਹਨਾਂ ਦੇ ਕੋਲ ਇਹੀ ਇਹੀ ਮਜ਼ਾ ਜੀ ਪਿੰਡ ਦਾ। ਆ ਦੇਖ ਲਓ, ਬਾਬਾ ਜੀ ਖੁੱਲੇ ਹੋ ਕੇ ਕਹਿੰਦੇ ਕਿ ਮੈਂ ਮੈਂ ਨਹੀਂ ਸੁਣਾਉਂਦਾ, ਬਾਕੀਆਂ ਦੇ ਕੋਲ ਬਾਕੀਆਂ ਦੇ ਕੋਲੋਂ ਸੁਣ ਲਓ। ਅੱਛਾ, ਤੁਸੀਂ ਤੁਹਾਡਾ ਕੀ ਨਾਂ ਜੀ?
ਵਿਸ਼ਨ ਦਾਸ।
ਵਿਸ਼ਨਦਾ ਜੀ, ਇਹ ਅਹ, ਜਿਹੜਾ ਇਸ ਵੇਲੇ ਮਾਹੌਲ ਬਣਿਆ ਹੋਇਆ ਹੈ, ਇਹ ਆਮ ਤੌਰ ਤੇ ਬਣਿਆ ਰਹਿੰਦਾ ਜਾਂ ਸਿਰਫ ਅੱਜ ਦਾ ਦਿਨ ਹੀ ਹੈ ਕਿਤੇ?
ਹਾਂਜੀ ਹਾਂਜੀ। ਨਾ ਨਾ, ਇੰਨਾ ਹੀ ਵੈਸੇ ਪੀਰ ਬਾਬੇ ਜਗ੍ਹਾ ਪਰ ਨਾ ਇੱਥੇ ਰਾਤੀ ਅੱਠ ਨੌ ਵਜੇ ਤੱਕ ਬੈਠੇ ਰਹਿੰਦੇ ਨੇ ਇਕੱਠੇ ਹੋ ਕੇ।
ਅੱਛਾ,
ਹਾਂ, ਪੂਰੇ।
ਸਾਰੇ ਪਿੰਡ ਵਾਲੇ?
ਮੇਰੇ ਟਾਈਮ ਹੈ ਨਾ, ਇਹ ਦੇਖੋ ਲੋਕ ਸਾਰੇ ਲੱਗੇ ਆ, ਕੋਈ ਕੱਦ ਕਰ ਰਿਹਾ, ਕੋਈ ਰਾਤੀ ਬਾਰਿਸ਼ ਹੋਈ ਹੈ, ਕੋਈ ਬਾਹਰ ਕੋਈ ਆ, ਸਾਰੇ ਲੱਗੇ
ਹਾਂਜੀ ਹਾਂਜੀ। ਅੱਛਾ ਅੱਛਾ, ਮਤਲਬ ਸਾਰੇ ਇਸ ਵੇਲੇ ਅਹ, ਕੱਦ ਕੁੱਦ ਕਰਨ ਲਈ ਗਏ ਨੇ, ਮੁੰਜੀ ਦਾ ਟਾਈਮ ਹੈ।
ਮੇਰੇ ਦੋ ਤਰੇ ਟੋਲੀਆਂ ਹੁੰਦੀਆਂ ਸੀ ਬੈਠੀਆਂ, ਕਿਉਂਕਿ ਐ ਫਿਰ ਦਹਿਲਾ ਤੇ ਸੀਪ, ਬਾਕੀ ਹੋਰ ਕੱਖ ਨਹੀਂ।
ਅੱਛਾ ਅੱਛਾ, ਇੱਕ ਦਹਿਲਾ ਚੱਲਦਾ ਤੇ ਇੱਕ ਸੀਪ ਚੱਲਦੀ ਹੈ।
ਇਹ ਇੱਕ ਸੀਪ ਬਾਹਰ ਜਾਂ ਭਾਬੋ ਖੇਡਦੇ ਬਾਰੇ ਦੇਸੀ, ਹੋਰ ਕੋਈ ਨਹੀਂ ਚੀਜ਼।
ਅੱਛਾ, ਮਤਲਬ ਜਾਂ ਭਾਬੋ ਜਾਂ ਦਹਿਲਾ ਤੇ ਜਾਂ ਸੀਪ।
ਆ ਜਾ ਆ ਜਾ ਸੀਪ ਬਸ।
ਤੇ ਵੱਡੀ ਭਾਬੇ ਦੇ ਹੋਏ ਬੈਠੀ ਇਹ ਰੋਜ਼ ਮੰਗੀ ਜੋ
ਕਿਆ ਬਾਤ ਹੈ। ਉਹ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਗਾਰੂ।
ਗਰੂ ਰਾਮ ਜੀ, ਕੀ ਕਰਦੇ ਹੋ ਤੁਸੀਂ?
ਹਾਂਜੀ। ਮੈਂ ਇਹ ਵੇਲੇ ਬੈਠੇ ਰਹਿੰਦੇ ਆ, ਕੰਮ ਹੁੰਦਾ ਨਹੀਂ।
ਵਿਹਲੇ ਬੈਠੇ ਰਹਿੰਦੇ ਹੋ? ਅੱਛਾ ਅੱਛਾ, ਇਹ ਕੀ ਹੋਇਆ ਸੀ ਬਾਂਹ ਨੂੰ?
ਆਏ ਹਵਾ ਲੱਗੇ ਇਹ ਥ੍ਰੈਸ਼ਰ ਜਾਈ ਬਣ ਕੰਮ ਹੁੰਦਾ।
ਥ੍ਰੈਸ਼ਰ। ਅੱਛਾ, ਥ੍ਰੈਸ਼ਰ ਜਾਈ ਸੀ, ਪਹਿਲੇ ਕੰਮ ਕਰਦੇ ਸੀ ਨਾ ਫਿਰ।
ਆ ਪਹਿਲਾਂ ਕਰਦੇ, ਹੁਣ ਨਹੀਂ ਹੁੰਦਾ।
ਕਿਆ ਬਾਤ,
ਹੁਣ ਵਿਹਲੇ ਹੀ ਬੈਠਾ, ਜਿੱਧਰ ਮਰਜ਼ੀ ਬਾਲੀ ਕਰੋ।
ਕਿਆ ਬਾਤ ਹੈ। ਇਹ ਆਉਂਦੀ ਹੈ ਦਲੇਰੀ। ਹੈਂ? ਅੱਛਾ ਅੱਛਾ ਅੱਛਾ, ਤੋ ਮੇਰੇ ਖਿਆਲ ਦੇ ਵਿੱਚ ਅਸੀਂ ਹੁਣ ਆਪਣੀ ਮੰਜ਼ਿਲ ਤੱਕ ਪਹੁੰਚਣ ਵਾਲੇ ਹਾਂ। ਜਿਸ ਹਿਸਾਬ ਦਾ ਇਹਦਾ ਨਾਮ ਹੈ ਟਿੱਬਾ, ਤੇ ਉੱਚੀ ਜਗ੍ਹਾ ਦੇ ਵਿੱਚ ਆ ਚੁੱਕੇ ਹਾਂ। ਥੋੜਾ ਹੀ ਦੂਰ ਰਹਿ ਗਿਆ, ਹੁਣ ਜਾ ਕੇ ਪਤਾ ਲੱਗਣਾ ਕਿ ਕੀ ਹੈ ਉੱਥੇ। ਨੇੜੇ ਹੀ ਹੈ, ਕੋਈ ਜ਼ਿਆਦਾ ਦੂਰ ਨਹੀਂ ਹੈ। ਕੁਝ ਕੁ ਅ, ਦੂਰੀ ਦੇ ਵਿੱਚ ਜਿਹੜਾ ਹੈ ਉਹ ਬਾਰਡਰ ਵੀ ਹੈਗਾ। ਤੋ ਇਹ ਅਸੀਂ ਪਹੁੰਚ ਰਹੇ ਹਾਂ। ਇਹ ਆ ਗਿਆ ਜੀ ਬਾਰਡਰ ਪੁਲਿਸ ਨੜੀ, ਇਹਦੇ ਕੋਲੋਂ ਲੰਘ ਕੇ ਅਸੀਂ ਜਾ ਰਹੇ ਹਾਂ। ਤਾਂ ਦੋਸਤੋ, ਅਹ, ਪਹੁੰਚ ਗਏ ਹਾਂ ਅਸੀਂ ਆਪਣੇ ਉਸ ਜਗ੍ਹਾ ਤੇ, ਕਲਾਲੀ ਟਿੱਬੇ ਤੇ। ਕਲਾਲੀ ਟਿੱਬੇ ਤੇ ਸ਼ਾਇਦ ਕੋਈ ਮੰਦਿਰ ਸ਼ੰਦਰ ਹੈ ਜਾਂ ਕੀ ਹੈ, ਉਹ ਅੰਦਰ ਜਾ ਕੇ ਪਤਾ ਲੱਗੇਗਾ। ਤੇ ਇੱਥੇ ਦਾ ਕੋਈ ਬੰਦਾ ਜਿਹੜਾ ਕੋਈ ਹੋਏਗਾ, ਉਹਦੇ ਨਾਲ ਗੱਲਬਾਤ ਕਰਾਂਗੇ ਅਸੀਂ। ਅਹ, ਲਗਭਗ ਅਸੀਂ ਪਹੁੰਚ ਗਏ ਔਰ ਜੰਗਲ ਸ਼ੁਰੂ ਹੋ ਗਿਆ ਹੈ ਔਰ ਅੱਜ ਐਤਵਾਰ ਹੈ, ਸ਼ਾਇਦ ਲੋਕੀ ਵੀ ਕਾਫੀ ਆਏ ਹੋਏ ਨੇ। ਤਾਂ ਦੇਖਦੇ ਹਾਂ, ਚੱਲ ਕੇ ਗੱਲਬਾਤ ਕਰਦੇ ਹਾਂ। ਤਾਂ ਦੋਸਤੋ, ਇਸ ਵੇਲੇ ਅਸੀਂ ਪਹੁੰਚ ਚੁੱਕੇ ਹਾਂ ਔਰ ਅੱਗੇ ਬੜਾ ਕੋਈ ਅਖਾੜਾ ਵਖਾੜਾ ਲੱਗਾ ਹੋਇਆ ਹੈ, ਸਾਰਾ ਦਿਖਾਵਾਂਗੇ ਤੁਹਾਨੂੰ। ਅਹ ਜੋੜੇ ਸ਼ਾਇਦ ਸਾਨੂੰ ਇੱਥੇ ਲਾਹਣੇ ਪੈਣੇ ਆ ਕਿਉਂਕਿ ਮੰਦਿਰ ਹੈ। ਉਹ ਦੱਸਦੇ ਆ ਸਾਰਾ। ਹਟੀ।
ਏ ਬਾਵੇਂ ਲਿਆ ਕਮਦੀਆਂ ਆ ਗਿਆ ਕਿਆ ਸ਼ਹਿਰ ਕਲਾਲੀ ਦਾ ਆਈ। ਓ ਯਦੀਆਂ ਕਿ ਲਾ ਓਏ ਪਟੀਆ ਚੁੱਕਾ ਬੜਾ ਯੋਗੀ ਨਾ ਹਿਰਖਾ ਜਗਾਈ। ਓਏ ਮਦਕਾ ਪਿਆ ਸਾਏ ਬਿਲਬਾਨਾ ਦੇ ਤੂੰ ਮਦਵਾ ਬਲਾ ਮੇਰੀ ਮਾਈ। ਓਏ ਚੁੱਕਿਆ ਗਿਆ ਮੱਲੀ ਅੱਜ ਓਏ ਹਰੂ ਮਾਰੀ ਜੁੱਟਿਆ ਮਾਂ ਵੀ ਜੁੱਟਿਆ।
ਜਿਹੜਾ ਇਹ ਕਿ ਕਲਾਲੀ ਸ਼ਹਿਰ ਹੁੰਦਾ ਹੈ ਪਹਿਲਾਂ, ਬਹੁਤ ਬੜਾ ਸ਼ਹਿਰ ਹਾ, ਜਿਹੜਾ ਕਿ ਬਾਰਾਂ ਕਿਲੋਮੀਟਰ, ਬਾਰਾਂ ਮੀਲ ਇੱਧਰ ਹਾ, ਬਾਰਾਂ ਮੀਲ ਇੱਧਰ ਔਰ ਬਾਰਾਂ ਮੀਲ ਇੱਧਰ, ਇਹ ਤਿੰਨ ਤਰਫ ਸ਼ਹਿਰ ਹਾ ਬਾਰਾਂ ਬਾਰਾਂ ਮੀਲ ਦਾ। ਤੋ ਇਹ ਜਿਹੜੇ ਸ਼ਹਿਰ ਦੀ ਰਾਣੀ ਸੀ, ਉਹਦੇ ਨਾਂ ਕਲਾਲਣਮਤੀ ਸੀ।
ਤੋ ਉਹ ਕੀ ਕਰਦੀ ਸੀ ਕਿ ਜਿਹੜਾ ਵੀ ਕੋਈ ਇੱਥੇ ਸਾਧੂ ਸੰਤ ਆਉਂਦਾ ਹਾ ਤਾਂ ਉਸੀ ਨਾ ਭਿੱਡੂ, ਬੱਕਰੀ, ਜੋ ਦਿਲ ਕਰਦਾ ਬਣਾਈ ਉੱਠਦੀ। ਇਹ ਸ਼ਹਿਰ ਦੇ ਲੋਕ ਜਿਹੜੇ ਨਾ ਉਹ ਪਰਮਾਤਮਾ ਕੀ ਨਹੀਂ ਮੰਨਦੇ ਹੈ, ਰੱਬ ਕੀ ਨਹੀਂ ਮੰਨਦੇ। ਤੋ ਜਦੋਂ ਜ਼ਿਆਦਾ ਗਿਆ ਉਹਨੇ ਬੜਾ ਗਿਆ ਇੱਥੇ ਉਹ ਕੀਤਾ, ਆਪਣਾ ਜ਼ੁਲਮ ਕਰਨ ਲੱਗੀ ਸਾਧੂ ਸੰਤੇ ਕਰਨਾ। ਫਿਰ ਗੁਰੂ ਗੋਰਖਨਾਥ ਨੇ ਬਾਬਾ ਬਿਰਫਾ ਨਾਥ ਕੀ ਇੱਥੇ ਭੇਜਿਆ। ਬਾਬਾ ਬਿਰਫਾ ਨਾਥ ਦੀ ਉਮਰ ਉਹਲਾ ਬਾਰਾਂ ਸਾਲ ਦੀ ਸੀ। ਫਿਰ ਇੱਥੇ ਬਾਬਾ ਬਿਰਫਾ ਨਾਥ ਨੇ ਉਹਦਾ ਕਲਾਲਨ ਕੰਨੈ ਟਕਰਾਵ ਹੋਇਆ। ਉਸ ਟਕਰਾਵ ਦੇ ਵਿੱਚ ਜਿਹੜਾ ਬਾਬਾ ਬਿਰਫਾ ਨਾਥ ਕੀ ਕ੍ਰੋਧ ਚੜਿਆ, ਬਾਬਾ ਬਿਰਫਾ ਨਾਥ ਨੇ ਜਿਹੜਾ ਇਹ ਸ਼ਹਿਰ ਖਤਮ ਕਰ ਦਿੱਤਾ। ਤੋ ਫਿਰ ਕਲਾਲਨ ਜਿਹੜੀ ਸੀ, ਕਲਾਲਨ ਮਤੀ, ਉਹਨਾਂ ਫਿਰ ਦੋਵੇਂ ਹੱਥ ਜੋੜੀ ਹੈ ਬਾਬਾ ਬਿਰਫਾ ਨਾਥ ਕੀ ਆਖਿਆ ਕਿ ਭਾਈ ਆਣੇ ਵਾਲੇ ਲੋਕ ਕੀ ਆਖਣ ਮਿਗੀ, ਮੇਰਾ ਤਾਂ ਨਾਮੋ ਨਿਸ਼ਾਨ ਗ ਮਿਟੀ ਹੈ। ਤੇ ਫਿਰ ਬਾਬਾ ਬਿਰਫਾ ਨਾਥ ਨੇ ਉਸੇ ਇਹ ਗੱਲ ਆਖੀ ਭਈ ਜਿਹੜਾ ਪਹਿਲਾ ਕਲਾਲੀ ਸ਼ਹਿਰ ਹਾ ਉਹਨੇ ਕਲਾਲੀ ਟਿੱਬੇ ਦੇ ਨਾਂ ਕੰਨੈ ਮਸ਼ਹੂਰ ਹੈ, ਇਸੇ ਲੋਕ ਕਲਾਲੀ ਟਿੱਬਾ ਆਖਦੇ। ਔਰ ਮੇਰੇ ਦਰਸ਼ਨ ਕਰਨੇ ਦੇ ਬਾਅਦ ਲੋਕ ਤੇਰੇ ਵੀ ਦਰਸ਼ਨ। ਜੀ ਜੀ।
ਤੇ ਮਤਲਬ ਅਸੀਂ ਤੇ ਅਹ, ਇਹੀ ਸੋਚਿਆ ਤਾਂ ਕਿ ਜਿਹੜੇ ਸਾਡੇ ਜੰਮੂ ਦੇ ਜਾਂ ਬਾਹਰ ਦੇ ਲੋਕੀ ਨੇ, ਉਹਨਾਂ ਨੂੰ ਇਹ ਸਾਰਾ ਦੱਸੀਏ ਕਿ ਇੱਥੇ ਦਾ ਇਤਿਹਾਸ ਕੀ ਹੈ, ਇਹ ਕੀ ਜਗ੍ਹਾ ਹੈ।
ਹਾਂਜੀ ਹਾਂਜੀ ਜੀ ਜੀ
ਤੇ ਅਹ, ਉਸ ਹਿਸਾਬ ਦੇ ਨਾਲ ਮੈਂ ਤੁਹਾਨੂੰ ਮੈਂ ਲੈ ਕੇ ਮੈਂ ਦੇਖ ਰਿਹਾ ਸੀ ਕਿ ਇੱਥੇ ਨਾ ਜੰਗਲ ਬੜਾ ਹੈ, ਹੈ ਨਾ, ਔਰ ਬੂਟੇ ਡਿੱਗੇ ਹੋਏ ਨੇ।
ਹਾਂਜੀ ਹਾਂਜੀ
ਮੈਂ ਇਹ ਸਾਰਾ ਦੇਖੋ ਸਾਹਮਣੇ ਨਾ, ਬੂਟੇ ਟੁੱਟ ਗਏ ਨੇ ਲੇਕਿਨ ਵੱਢੇ ਨਹੀਂ ਕਿਸੇ ਨੇ ਮੇਰੇ ਹਿਸਾਬ ਦੇ ਨਾਲ।
ਹਾਂ ਹਾਂਜੀ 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 ਹਾਂਜੀ।
ਐਸਾ ਕਿਉਂ?
ਕਿਉਂਕਿ ਇੱਥੇ ਜਿਹੜੇ ਬੂਟੇ ਨੇ ਇਹ ਆਮ ਲੋਕ ਨਹੀਂ ਲਿਆ ਜਾ ਸਕਦੇ, ਇੱਥੇ ਨਹੀਂ ਜਾਣ ਲੈਂਦੇ ਆ ਇਹ।
ਮਤਲਬ ਆਮ ਲੋਕੀ ਇੱਥੇ ਦਾ ਬੂਟਾ ਨਹੀਂ ਲੈ ਕੇ ਜਾ ਸਕਦੇ? ਓਹੋ, ਮਤਲਬ ਕਹਿਣ ਦਾ ਭਾਵ ਇਹ ਹੈ ਕਿ ਅਹ, ਜੰਗਲ ਜਿਹੜਾ ਹੈ ਉਹ ਸਾਨੂੰ ਬਚਾਉਣਾ ਚਾਹੀਦਾ ਹੈ।
ਹਾਂਜੀ ਹਾਂਜੀ
ਔਰ ਇਹ ਅਹ, ਜਿਹੜੇ ਪੁਰਾਣੇ ਸਾਡੇ ਬਜ਼ੁਰਗ ਨੇ, ਉਹਨਾਂ ਨੇ ਉਹਨਾਂ ਦੀਆਂ ਜਿਹੜੀਆਂ ਜਗ੍ਹਾ ਨੇ ਸਾਡੀਆਂ ਇਹ, ਹੈ ਨਾ, ਇਹ ਉਹਨਾਂ ਨੇ ਇਹ ਜਗ੍ਹਾ ਇਸੇ ਕਰਕੇ ਮਤਲਬ ਬਚਾ ਕੇ ਰੱਖੀ ਦੀ ਹੈ ਕਿ ਇਹ ਬੂਟੇ ਇਸੇ ਕਰਕੇ ਸ਼ਾਇਦ ਬਚਾ ਕੇ ਰੱਖੇ ਦੇ ਨੇ।
ਹਾਂਜੀ ਹਾਂਜੀ ਹਾਂਜੀ
ਭਾਵੇਂ ਅਸੀਂ ਉਹਨਾਂ ਦੇ ਡਰ ਵਜੋਂ ਨਹੀਂ ਵੱਢ- ਵੱਢਦੇ ਜਾਂ ਕਿਸੇ ਤਰੀਕੇ ਨਾਲ ਨਹੀਂ ਵੱਢਦੇ, ਪਰ ਇਹਨਾਂ ਦਾ ਨਾ ਵੱਢਣ ਦਾ ਇਹਨਾਂ ਦਾ ਫਾਇਦਾ ਹੀ ਹੈ।
ਹਾਂ ਜੀ ਜੀ ਜੀ। ਜੀ, ਇਹਦੇ ਕੰਨੈ ਸ਼ੁੱਧ ਹਵਾ ਮਿਲਦੀ ਹੈ, ਆਕਸੀਜਨ ਮਿਲਦਾ ਹੈ।
ਸ਼ੁੱਧ ਹਵਾ ਮਿਲਦੀ ਹੈ। ਇਸ ਵੇਲੇ ਵੀ ਦੇਖੋ ਕਿੰਨੀ ਠੰਡੀ ਹਵਾ ਹੈ।
ਹਾਂ ਹਾਂਜੀ
ਜੇ ਇੱਥੋਂ ਅਸੀਂ ਜੰਗਲ ਚੋਂ ਬਾਹਰ ਨਿਕਲ ਜਾਈਏ ਤੇ ਇੰਨੀ ਗਰਮੀ ਹੈ, ਸਾਹ ਨਹੀਂ ਲੈਣ ਹੁੰਦਾ।
ਹਾਂਜੀ ਹਾਂਜੀ ਜੀ ਜੀ।
ਤੇ ਇਹ ਨਾਲ ਬਲੋਲ ਹੈ ਪਿੱਛੇ।
ਇਹ ਬਲੋਲ ਔਰ ਤਵੀ ਦਾ ਨਾ ਦੋਨੇ ਦਾ ਇੱਥੇ ਮੇਲ ਹੋਇਆ।
ਅੱਛਾ, ਇੱਥੇ ਆ ਕੇ ਤੇ ਮੇਲ ਹੁੰਦਾ।
ਹਾਂ, ਜਾਂ ਤੇ ਇੱਧਰ ਬਲੋਲ ਆਣ ਡਈ ਹੈ।
ਉਧਰੋਂ ਜੰਮੂ ਦੀ ਤਵੀ ਆ ਰਹੀ ਹੈ ਤੇ ਇਧਰੋਂ ਬਲੋਲ ਜਾ ਰਹੀ ਹੈ, ਇੱਥੇ ਆ ਕੇ ਸਮੇਲ ਹੁੰਦਾ ਦੋਨਾਂ ਦਾ, ਹੈ ਨਾ?
ਹਾਂ, ਇੱਥੇ ਮੇਲ। ਹਾਂ ਹਾਂ,
ਤੇ ਇਹ ਫਿਰ ਘੁੰਮ ਕੇ ਸਿੱਧਾ ਅੱਗੇ ਨਿਕਲ ਜਾਂਦੀ ਹੈ।
ਅੱਗੇ ਨਿਕਲੀ ਜਾਂਦੀ ਹੈ।
ਇਹ ਇੱਥੋਂ ਬਾਰਡਰ ਕਿੰਨਾ ਕੁ ਦੂਰ ਹੈ?
ਬਾਰਡਰ ਇੱਥੋਂ ਤਕਰੀਬਨ ਦਸ ਕਿਲੋਮੀਟਰ ਦੇ ਕਰੀਬ।
ਦਸ ਕਿਲੋਮੀਟਰ ਹੈ?
ਹਾਂਜੀ।
ਮੇਰੇ ਹਿਸਾਬ ਨਾਲ ਸਿੱਧਾ ਦਸ ਨਹੀਂ ਹੋਣਾ।
ਨਹੀਂ, ਹਵਾਈ ਤੇ ਘੱਟ ਹੋਣਾ।
ਹਾਂ, ਹਵਾਈ ਕਿੰਨਾ ਕੁ ਹੈ?
ਹਾਂ, ਹਵਾਈ ਘੱਟ ਹੋਏਗਾ ਕੋਈ ਉੱਥੇ ਛੇ ਸੱਤ ਕਿਲੋਮੀਟਰ, ਸੱਤ ਕਿਲੋਮੀਟਰ ਲਾ ਲਓ।
ਮਤਲਬ ਥੋੜਾ ਹੀ ਹੈ ਨਾ, ਹੈ ਨਾ?
ਹਾਂ
ਬਾਰਡਰ ਬਿਲਕੁਲ ਕੁਝ ਕੁ ਕਿਲੋਮੀਟਰ ਦੂਰ ਬਾਰਡਰ ਹੈ ਪਾਕਿਸਤਾਨ ਇੰਡੀਆ ਦਾ।
ਹਾਂਜੀ ਹਾਂਜੀ।
ਤੇ ਇਹ ਬੜਾ ਅੱਛਾ ਲੱਗਿਆ ਸਾਨੂੰ ਇੱਥੇ ਆ ਕੇ, ਕਿੰਨਾ ਮੌਸਮ ਵੀ ਇੰਨਾ ਅੱਛਾ ਹੈ ਔਰ ਬਹੁਤ ਮਜ਼ਾ ਆਇਆ ਜੀ ਤੁਹਾਡੇ ਨਾਲ ਵੀ ਤੇ ਗੱਲ ਕਰਕੇ ਤੇ ਇਸ ਜਗ੍ਹਾ ਤੇ ਆ ਕੇ ਵੀ ਸਾਨੂੰ ਦਿਲ ਨੂੰ ਸਕੂਨ ਮਿਲਦਾ ਹੈ ਕਿ ਵਾਕਈ ਵਿੱਚ ਅੱਜ ਵੀ ਪਿੰਡ ਪਿੰਡ ਜਿਹੜੇ ਨੇ ਉਹ ਇੱਥੇ ਬਚੇ ਹੋਏ ਨੇ।
ਹਾਂਜੀ ਜੀ।
ਉਮੀਦ ਕਰਦੇ ਹਾਂ ਕਿ ਇਹ ਪਿੰਡ ਬਚੇ ਰਹਿਣ। ਦੱਸ ਰਹੇ ਸੀ ਕਿ ਤੁਸੀਂ ਸਿੰਬਲ ਕੈਂਪ ਦੇ ਨਾਲ ਤੁਹਾਡਾ ਬੜਾ ਨਾਤਾ ਹੈ ਤੇ ਮੈਨੂੰ ਬੜੀ ਖੁਸ਼ੀ ਹੋਈ ਸੀ।
ਹਾਂਜੀ ਹਾਂਜੀ
ਮੈਂ ਸਾਰਿਆਂ ਨੂੰ ਦੱਸਦੇ ਆਪਣੇ ਮੇਰੇ ਜਿੰਨੇ ਵੀ ਫਾਲੋਅਰ ਹੋ, ਮੇਰੇ ਜਿੰਨੇ ਵੀ ਚਾਹਣ ਵਾਲੇ ਹੋ, ਤੁਹਾਨੂੰ ਦੱਸ ਦਈਏ ਕਿ ਇਹ ਦਰਸ਼ਨ ਵੀਰ ਜੀ ਜਿਹੜੇ ਨੇ ਮੇਰੇ ਫਾਦਰ ਸਾਹਿਬ ਦੇ ਕੋਲ ਪੜ੍ਹੇ ਹੋਏ ਨੇ।
ਹਾਂਜੀ ਜੀ,
ਮੇਰੇ ਫਾਦਰ ਸਾਹਿਬ ਜਿਹੜੇ ਨੇ ਸਿੰਬਲ ਗਵਰਨਮੈਂਟ ਹਾਈ ਸਕੂਲ ਦੇ ਵਿੱਚ ਟੀਚਰ ਸੀਗੇ ਜਦੋਂ ਇਹ ਪੜ੍ਹਦੇ ਸੀ। ਕਿਹਾ ਜੀ ਮੈਂ ਠੀਕ ਕਿਹਾ ਜੀ?
ਇਹ ਬਿਲਕੁਲ ਸਹੀ ਹੈ ਜੀ।
<laughs> ਤੋ ਬੜਾ ਚਲੋ ਸਬੱਬ ਹੈ ਕਿ ਅਸੀਂ ਵਾਪਸ ਮਿਲੇ ਆ ਤੇ ਉਮੀਦ
ਜੀ ਅੱਜ ਵੀ ਮਾਸਟਰ ਹੁੰਦੇ ਸਾਨੂੰ ਅੱਜ ਵੀ ਦਿਨ ਉਹ ਕਿਹੜੇ ਯਾਦ ਆਉਂਦੇ ਨੇ। ਮਾਸਟਰ ਸਾਡੇ ਬਹੁਤ ਅੱਛੇ ਮਾਸਟਰ ਹਨ, ਜਿਹੜੇ ਕਿ ਸਾਡੇ ਕੰਨੇ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਹੈ ਤੇ ਉਹਦੇ ਕੋਲ ਅਸਾਂ ਸਿੱਖਿਆ ਹਾਸਲ ਕੀਤੀ ਦੀ ਹੈ ਤੇ ਉਹਦੇ ਉਹਦੇ ਕੋਲ ਅਸੀਂ ਛੜੀ ਸਿੱਖਿਆ ਨਹੀਂ ਹਾਸਲ ਕੀਤੀ, ਉਹਦੇ ਕੋਲ ਅਸੀਂ ਹੋਰ ਵੀ ਬੜਾ ਕੁਛ ਹਾਸਲ ਕੀਤਾ।
ਕਿਆ ਬਾਤ ਹੈ ਜੀ। ਹਾਂ, ਚਲੋ ਜੀ, ਹਾਂਜੀ,
ਉਹ ਇਹ ਸਿੱਖਿਆ ਕਿ ਇਨਸਾਨੀਅਤ ਕੀ ਹੈ ਔਰ ਉਹਨੇ ਸਾਨੂੰ ਇਨਸਾਨੀਅਤ ਪੂਰੀ ਦੱਸੀ।
ਕਿਆ ਬਾਤ ਹੈ। ਚਲੋ ਜੀ,
ਔਰ ਅੱਜ ਜਿਹੜੇ ਵੀ ਅਸ ਇਸ ਇਸ ਮਕਾਮ ਉੱਪਰ ਜਾਂ ਇਸ ਜਗ੍ਹਾ ਪਰ ਸਾਨੂੰ ਮਿਗੀ ਚੌਦਾਂ ਸਾਲ ਹੋਏ ਆ ਇੱਥੇ ਸੇਵਾ ਮਿਲੇ ਤੇ ਮੈਂ ਤੀਹ ਵਾਰੀ ਇਸ ਜੈ ਬਾਬਾ ਬਿਰਫਾ ਨਾਥ ਟਰਸਟ ਦਾ ਪ੍ਰੈਜ਼ੀਡੈਂਟ ਮੈਂ ਬਣਿਆ।
ਜਗ੍ਹਾ ਤੇ ਕਿਆ ਬਾਤ, ਅੱਛਾ, ਕਿਆ ਬਾਤ ਹੈ ਜੀ।
ਤੋ ਗੱਲ ਇਹ ਹੈ ਕਿ ਸਭ ਮਾਸਟਰ ਹੁੰਦੀ ਦੇਣ ਹੈ, ਸਭ ਮਾਸਟਰ ਹੁੰਦੀ ਦੇਣ ਹੈ।
ਚਲੋ ਜੀ, ਬੜਾ ਬੜਾ ਧੰਨਵਾਦ ਤੁਹਾਡਾ। ਤੇ ਮੈਂ ਵੀ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮੇਰੇ ਪਿਤਾ ਜੀ ਨੇ, ਮਤਲਬ ਮੈਂ ਮੇਰੇ ਕੋਲ ਲਫ਼ਜ਼ ਨਹੀਂ ਹਨ ਕਿ ਮੈਂ ਉਹ ਬੋਲ ਸਕਾਂ ਕਿ ਇਹੋ ਜਿਹੇ ਵੀਰ ਸਾਡੇ ਨਾਲ ਜਿਹੜੇ ਖੜੇ ਨੇ ਔਰ ਇਹੋ ਜਿਹੀ ਨੇਚਰ ਨੂੰ ਜਿਨ੍ਹਾਂ ਨੇ ਸਾਂਭ ਕੇ ਰੱਖਿਆ, ਹਜੇ ਤੱਕ ਇਹ ਪੂਰਾ ਇਲਾਕਾ ਇਹਨਾਂ ਨੇ ਉਸੇ ਤਰ੍ਹਾਂ ਹੀ ਨੈਚੁਰਲ ਰੱਖਿਆ।
ਹਾਂਜੀ
ਤੇ ਮੈਨੂੰ ਬੜਾ ਖੁਸ਼ੀ ਹੋਈ ਕਿ ਇਹਦੇ ਵਿੱਚ ਵੀ ਮੇਰੇ ਫਾਦਰ ਸਾਹਿਬ ਦਾ ਵੀ ਹੱਥ ਹੈ ਤੇ ਉਮੀਦ ਕਰਦੇ ਹਾਂ ਕਿ ਅਸੀਂ ਵੀ ਫਾਦਰ ਸਾਹਿਬ ਦੇ ਕਹੇ ਅਨੁਸਾਰ ਚੱਲਾਂਗੇ ਅੱਗੇ ਜ਼ਿੰਦਗੀ 'ਚ।
ਜੀ,
ਬੜਾ ਬੜਾ ਧੰਨਵਾਦ ਜੀ ਤੁਹਾਡਾ। ਫਿਰ ਵੀ ਤੁਹਾਨੂੰ ਜ਼ਰੂਰ ਮਿਲਾਂਗੇ ਜੀ ਦਰਸ਼ਨ ਜੀ, ਜ਼ਰੂਰ ਆਵਾਂਗੇ ਤੁਹਾਡੇ ਕੋਲ।
ਜ਼ਰੂਰ।
ਤਾਂ ਦੋਸਤੋ ਦੇਖੋ ਜੰਗਲ ਦੇ ਨਜ਼ਾਰੇ, ਪਲੇਨ ਇਲਾਕੇ ਮੀਰਾਂ ਸਾਹਿਬ ਤੋਂ ਆਰ ਐਸ ਪੁਰਾ ਦੇ ਵਿੱਚ ਇਹ ਇਲਾਕਾ ਪੈਂਦਾ ਹੈ ਕਲਾਲੀ ਟਿੱਬਾ, ਔਰ ਇੱਥੇ ਦੇ ਨਜ਼ਾਰੇ ਦੇਖੋ ਔਰ ਕਿੰਨੀ ਠੰਡ ਹੈ ਇੱਥੇ ਇਸ ਵੇਲੇ ਨਾ, ਠੰਡਾ ਠੰਡਾ ਮੌਸਮ ਹੈ, ਇੰਨਾ ਜੰਗਲ ਹੈ, ਇੰਨੇ ਬੂਟੇ ਨੇ ਇੱਥੇ।
ਬੱਕਰੀ।
ਲੈ ਲਈ ਹੈ? ਕੀ ਹਿਸਾਬ ਕਿਤਾਬ ਹੈ ਇਹਨਾਂ ਦਾ, ਕੀ ਰੇਟ ਸ਼ੇਟ ਲਾਇਆ ਦਾ? ਆਹੋ ਥੱਲੇ ਹੋਣਾ ਯਾਰ, ਆਪਣਾ ਸ਼ਕਲ ਹੀ ਤੇ ਦੱਸ ਮੈਨੂੰ ਮੇਰਾ ਭਰਾ, ਕਿ ਨਾਂ ਕੀ ਤੇਰਾ?
ਅਮਿਤ।
ਅਮਿਤ। ਅਮਿਤ ਥੱਲੇ ਹੋਣਾ ਯਾਰ, ਆ ਜਾ, ਕੋਈ ਗੱਲ ਨਹੀਂ, ਇਹਨੂੰ ਉੱਪਰ ਕਰਨਾ ਮੈਂ। ਇਹ ਦੇਖ, ਦੇਖੋ ਦੋਸਤੋ, ਇਹ ਸਾਡੇ ਆਰ ਐਸ ਪੁਰਾ ਇਲਾਕਾ ਤੇ ਇਹ ਬੱਕਰੀਆਂ ਪਾਲੀਆਂ ਮੇਰੇ ਵੀਰ ਨੇ। ਕਿੰਨੀਆਂ ਕੁ ਬੱਕਰੀਆਂ ਰੱਖੀ ਦੀਆਂ?
ਹਾਂ, ਪੰਦਰਾਂ ਸੋਲਾਂ।
ਕਿੰਨੀਆਂ?
ਪੰਦਰਾਂ ਸੋਲਾਂ।
ਪੰਦਰਾਂ ਸੋਲਾਂ ਰੱਖੀ ਦੀਆਂ। ਤੇ ਕੀ ਦਿੰਦੀਆਂ ਨੇ, ਕਿੰਨਾ ਕੁ ਮਤਲਬ ਕਮਾਈ ਸ਼ਮਾਈ ਹੁੰਦੀ ਬਈ?
ਆਹੋ, ਸਾਲ ਦਾ ਲੱਖ।
ਹੈਂ?
ਸਾਲ ਦਾ ਲੱਖ।
ਸਾਲ ਦਾ ਲੱਖ ਰੁਪਈਆ? ਨਹੀਂ ਯਾਰ।
ਹੂੰ।
ਤੇ ਪੂਰਾ ਟਾਈਮ ਦੇਣਾ ਪੈਂਦਾ ਇਹਨਾਂ ਨੂੰ ਜਾਂ ਫਿਰ
ਨਹੀਂ, ਮਤਲਬ ਸਵੇਰੇ ਕੋਈ ਦਸ ਗਿਆਰਾਂ ਵਜੇ ਤੋਂ ਬਾਅਦ ਖੋਲ੍ਹਦੇ ਆ, ਸ਼ਾਮੀ ਚਾਰ ਵਜੇ ਤੱਕ।
ਸ਼ਾਮੀ ਚਾਰ ਵਜੇ ਤੱਕ, ਉਸ ਤੋਂ ਬਾਅਦ ਵਿਹਲੇ?
ਬਾਕੀ ਬਾਕੀ ਆਪਣਾ ਦੂਆ ਕੰਮ।
ਦੂਜਾ ਕੰਮ ਵੀ ਰੱਖਿਆ ਹੈ, ਕਿਆ ਬਾਤ ਹੈ। ਤੋ ਦੋਸਤੋ, ਇਹ ਹੁੰਦੀ ਹੈ ਮਿਹਨਤ। ਬੱਕਰੀਆਂ ਇਹ ਕੋਈ ਲਾਲ, ਕਾਲੀ, ਨੀਲੀ ਦਾ ਰੰਗ ਕੋਈ ਰੇਟ ਰੂਟ ਅਲੱਗ ਹੁੰਦਾ?
ਨਹੀਂ, ਜਿਹੜੇ ਕਾਲੀਆਂ ਜ਼ਿਆਦਾ ਮਹਿੰਗੀਆਂ, ਲਾਲ।
ਕਾਲੀਆਂ ਮਹਿੰਗੀਆਂ ਹੁੰਦੀਆਂ ਨੇ, ਉਹ ਕਿਉਂ?
ਕਿਉਂਕਿ ਮਾਤਾ ਮੂਤਾ ਚੜ੍ਹਦੀਆਂ ਨੇ ਤਾਂ।
ਅੱਛਾ, ਉਹਨਾਂ ਦੀ ਬਲੀ ਬੁਲੀ ਦਿੱਤੀ ਜਾਂਦੀ ਹੈ। ਇਹ ਵੀ ਬੜਾ ਅੱਛਾ ਚੱਲਦਾ ਔਰ ਲੋਕੀ ਕਰ ਵੀ ਰਹੇ ਨੇ, ਵੀਰ ਮੇਰਾ ਕਰ ਵੀ ਰਿਹਾ ਹੈ ਬਿਜ਼ਨਸ। ਭਾਜੀ, ਤੁਹਾਡਾ ਵੀ ਹੈ?
ਹਾਂਜੀ।
ਕਿੰਨੀਆਂ? ਪੰਦਰਾਂ
ਪੰਦਰਾਂ ਸੋਲਾਂ ਨੇ।
ਪੰਦਰਾਂ ਸੋਲਾਂ ਬੱਕਰੀਆਂ ਨੇ। ਕਿੰਨੀ ਕਮਾਈ ਕਰ ਲੈਂਦੇ ਤੁਸੀਂ ਜੀ?
ਕਮਾਈ ਪੰਦਰਾਂ ਲੱਖ ਤੱਕ ਸਾਲ ਦਾ।
ਮਤਲਬ ਸਾਲ ਦਾ ਲੱਖ ਕੁ ਰੁਪਈਆ। ਚਲੋ, ਗੁਜ਼ਾਰਾ ਹੋ ਜਾਂਦਾ ਹੈ।
ਗੁਜ਼ਾਰਾ ਹੋ ਜਾਂਦਾ।
ਤੋ ਦੇਖੋ, ਇਹ ਇਹ ਨਜ਼ਾਰਾ ਔਰ ਇਹ ਚੀਜ਼ਾਂ ਸਾਨੂੰ ਸ਼ਹਿਰਾਂ 'ਚ ਨਹੀਂ ਮਿਲਣੀਆਂ ਔਰ ਇੱਥੇ ਮਿਲ ਰਹੀਆਂ। ਬੜਾ ਬੜਾ ਸ਼ੁਕਰੀਆ ਵੀਰ ਤੁਹਾਡਾ। ਆਵਾਂਗੇ ਫਿਰ ਕਿਤੇ, ਤੁਹਾਡੇ ਨਾਲ ਬੈਠਾਂਗੇ, ਗੱਪਸ਼ਪ ਲਾਵਾਂਗੇ।
ਮੇਰੇ ਕੋਲ ਚ- ਪੰਜ ਬੱਕਰੀਆਂ ਕਾਲੀਆਂ ਨੇ।
ਇੱਥੇ ਮਿਲਦੇ ਹੋ ਤੁਸੀਂ? ਕੀ ਬਾਤ ਹੈ, ਪੰਜ ਬੱਕਰੀਆਂ ਕਾਲੀਆਂ ਜੀ, ਜਿਹਨੇ ਲੈਣੀਆਂ, ਨ- ਇਹ ਨੜੀ ਦੇ ਰਹਿਣ ਵਾਲੇ ਆ ਤੇ ਇਹ ਵੀਰ ਮੇਰਾ ਜਸੋਰ ਜਸੋਰ ਦਾ ਰਹਿਣ ਵਾਲਾ ਹੈ।
ਇੱਕ ਛਿੱਲਾ ਵੀ ਕਾਲਾ ਰੱਖਿਆ ਦਾ।
ਤੁਸੀਂ ਇੱਥੇ ਆ ਜਾਓ ਤੇ ਅਹ, ਕਲਾਲੀ ਟਿੱਬੇ ਬੱਕਰੀਆਂ ਚਾਰਦੇ ਮਿਲ ਜਾਣਗੇ ਤੁਹਾਨੂੰ। ਤੇ ਤੁਸੀਂ ਦੇਖ ਰਹੇ ਹੋ ਨਾ ਕਿਵੇਂ ਬੂਟੇ ਸਾਰੇ ਟੁੱਟੇ ਹੋਏ ਆ, ਪਰ ਕਿਸੇ ਨੇ ਵੱਢੇ ਨਹੀਂ ਹੈ ਬੂਟੇ। ਇਹੀ ਇਹੀ ਪਿੰਡਾਂ ਦੀ ਇਹੀ ਖਾਸੀਅਤ ਹੈ ਕਿ ਬੂਟੇ ਵੱਢਦੇ ਨਹੀਂ ਹੈ ਲੋਕੀ। ਇਹ ਬੂਟੇ ਜੰਗਲ ਬਣ ਕੇ ਇੱਥੇ ਹੀ ਟੁੱਟ ਕੇ ਇੱਥੇ ਹੀ ਹੈਲ ਬਣਦੇ ਆ, ਇੱਥੋਂ ਹੀ ਮੁੜ ਕੇ ਨਵੇਂ ਬੂਟੇ ਉੱਗਦੇ ਆ। ਲੇਕਿਨ ਮਜਾਲ ਹੈ ਕਿ ਕੋਈ ਪਿੰਡ ਵਾਲਾ ਜਿਹੜਾ ਇੱਥੋਂ ਆ ਕੇ ਤੇ ਬੂਟੇ ਵੱਢ ਜਾਏ। ਕਿੰਨਾ ਜੰਗਲ ਹੈ, ਘਣਾ ਜੰਗਲ ਹੈ। ਔਰ ਤੁਸੀਂ ਦੇਖ ਰਹੇ ਹੋ, ਅਹ ਅਸੀਂ ਇਸ ਪੂਰੇ ਘਣੇ ਜੰਗਲ ਦੇ ਵਿੱਚ ਘੁੰਮਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਬੜਾ ਘਣਾ ਜੰਗਲ ਹੈ। ਔਰ ਅਹ ਅਮਨ ਜਿਹੜਾ ਉਹ ਦੇਖ ਲਓ ਤੁਸੀਂ, ਅੱਗੇ ਜਾ ਰਿਹਾ ਜੰਗਲ ਦੇ ਵਿੱਚ ਔਰ ਕਟੀਲੀਆਂ ਮਤਲਬ ਕਿ ਉਹ ਵੀ ਹੈਗੀਆਂ ਨੇ ਵਿੱਚ ਝਾੜੀਆਂ, ਪਰ ਅਸੀਂ ਫਿਰ ਵੀ ਜਿਹੜਾ ਇੱਥੇ ਨਿਕਲ ਕੇ ਇਹਦੇ ਵਿੱਚ ਪਹੁੰਚ ਰਹੇ ਹਾਂ। ਔਰ ਸ਼ਾਇਦ ਇਹੋ ਹੀ ਹੁੰਦੇ ਸੀ ਜੰਗਲ। ਔਰ ਤੁਹਾਨੂੰ ਦਿਖਾਣਾ ਇੱਕ ਨਜ਼ਾਰਾ, ਇਹ ਜੰਗਲ ਦੇ ਐਂਡ ਦੇ ਵਿੱਚ ਜਿਹੜੇ ਅਸੀਂ ਆਏ ਹਾਂ ਉਸ ਜਗ੍ਹਾ ਤੇ ਇਹ ਕਲਾਲੀ ਟਿੱਬਾ ਹੈ, ਯਾਨੀ ਉੱਚੀ ਜਗ੍ਹਾ ਜਿਹਨੂੰ ਟਿੱਬਾ ਕਹਿੰਦੇ ਹੈ ਨਾ। ਚਲੋ, ਜੋ ਇਤਿਹਾਸ ਦੱਸਿਆ ਉਹ ਮਾਨਤਾ ਦੇ ਬਰਾਬਰ, ਮਾਨਤਾ ਦੇ ਹਿਸਾਬ ਦੇ ਨਾਲ ਉਹਨਾਂ ਨੇ ਦੱਸ ਦਿੱਤਾ। ਪਰ ਇਹ ਅਸੀਂ ਆ ਗਏ ਇਸ ਟਿੱਬੇ ਦੇ ਬਿਲਕੁਲ ਕਿਨਾਰੇ ਤੇ ਜੀ। ਮੈਂ ਤੁਹਾਨੂੰ ਵਿਊ ਦੱਸ ਦਿੱਤਾ। ਇਹ ਸਾਹਮਣੇ ਦੁਮੇਲ ਹੈ ਜਾਂ ਸੁਮੇਲ ਜਿਹਨੂੰ ਕਹਿ ਲਓ, ਤਵੀ ਦਾ ਤੇ ਬਲੋਲ ਦਾ। ਤੇ ਇਹ ਇਸ ਪਾਸੇ ਮੇਰੇ ਇਹ ਤੁਹਾਨੂੰ ਦੱਸ ਦਿਆਂ ਜੀ, ਇਹ ਜਿਹੜਾ ਇਲਾਕਾ ਹੈ, ਇਹ ਸਾਹਮਣੇ ਅੱਗੇ ਜਾ ਕੇ ਫਿਰ ਬਾਰਡਰ ਪੈ ਜਾਂਦਾ। ਥੋੜੇ ਕੁਝ ਕੁ ਕਿਲੋਮੀਟਰ ਦੂਰ ਬਾਰਡਰ ਹੈ। ਦੇਖੋ ਤੁਸੀਂ ਕਿ- ਕਿੰਨਾ ਥੱਲੇ, ਕਿੰਨੀ ਡੂੰਘੀ ਜਗ੍ਹਾ ਹੈ। ਜਿਸ ਜਗ੍ਹਾ ਤੇ ਅਸੀਂ ਖੜੇ ਹਾਂ ਬਿਲਕੁਲ ਕਿਨਾਰਾ ਹੈ। ਮੈਂ ਅੱਗੇ ਪੈਰ ਵੀ ਨਹੀਂ ਰੱਖ ਰਿਹਾ ਕਿ ਕਿਤੇ ਪੈਰ ਨਾ ਸਲਿੱਪ ਹੋ ਜਾਏ। ਔਰ ਘੱਟੋ ਘੱਟ ਵੀ ਇਹ ਕੋਈ ਦੋ- ਸੌ ਫੁੱਟ ਦੇ ਕਰੀਬ ਅਸੀਂ ਉੱਚੇ ਖੜੇ ਹਾਂ। ਔਰ ਇਹ ਹੈ ਜੰਮੂ ਦੀ ਤਵੀ ਜਿਹੜੀ ਇੱਥੋਂ ਨਿਕਲ ਕੇ ਜਾਂਦੀ ਹੈ। ਔਰ ਇਹਦੇ ਨਾਲ ਹੀ ਤੁਸੀਂ ਦੂਸਰਾ ਦੇਖ ਰਹੇ ਹੋ ਇੱਕ ਛੋਟੀ ਤਵੀ ਇਹ ਹੈ। ਇਹ ਇਹ ਤੁਹਾਨੂੰ ਦਿਖਾ ਰਿਹਾ, ਇਹ ਆ ਰਹੀ ਹੈ ਸਿੰਬਲ ਕੈਂਪ ਵਾਲੇ ਪਾਸਿਓਂ। ਇਹ ਹੈ ਬਲੋਲ।
ਬਲੋਲ ਔਰ ਜੰਮੂ ਦੀ ਤਵੀ ਦਾ ਇੱਥੇ ਆ ਕੇ ਤੇ ਮੇਲ ਹੁੰਦਾ, ਆਪਸ 'ਚ ਦੋਵੇਂ ਮਿਲ ਜਾਂਦੀਆਂ ਨੇ ਔਰ ਮਿਲਣ ਤੋਂ ਬਾਅਦ ਇਹ ਇਲਾਕਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸਿੱਧਾ ਥੱਲੇ ਵੱਲ ਨੂੰ। ਤਾਂ ਦੋਸਤੋ, ਇਹ ਸੀਗਾ ਕਲਾਲੀ ਟਿੱਬਾ। ਆਓ ਹੁਣ ਚਲੀਏ ਵਾਪਸ। ਹੁਣ ਜੰਗਲ ਬੜਾ ਲੰਬਾ ਪੈਂਡਾ ਹੈ, ਮੈਂ ਕਹਾਂਗਾ ਵੀਰ ਨੂੰ ਕਿ ਨਾਲ ਨਾਲ ਚੱਲਦਾ ਚਲੇ। ਅਹ ਬੜਾ ਲੰਬਾ ਪੈਂਡਾ ਔਰ ਜੰਗਲ ਬੜਾ ਘਣਾ ਹੈ ਤੇ ਇਹਨੂੰ ਟੱਪ ਟੁੱਪ ਕੇ ਪਾਰ ਜਾਣਾ ਪੈਣਾ। ਤੇ ਮੈਂ ਵੀਰ ਨੂੰ ਵੀ ਕਹਾਂਗਾ ਕਿ ਕੈਮਰਾ ਵੀ ਚਲਾਈ ਤੇ ਭਰਾਵਾ ਨਾਲ ਨਾਲ ਅਹ, ਆਪਣੇ ਪੈਰ ਵੀ ਸਹੀ ਜਗ੍ਹਾ ਰੱਖੀ, ਕਿਉਂਕਿ ਬਹੁਤ ਘਣਾ ਜੰਗਲ ਹੈ ਇਹ ਔਰ ਆਰਾਮ ਦੇ ਨਾਲ ਟੱਪ ਕੇ ਆਈ। ਇੱਧਰ ਉੱਧਰ ਅਮ, ਜਿਹੜਾ ਨਜ਼ਾਰਾ ਤੇ ਹੈ ਮਗਰ ਖਤਰਾ ਵੀ ਬੜਾ ਹੁੰਦਾ ਇੱਥੇ, ਬੜੀ ਤਰ੍ਹਾਂ ਦੇ ਕੀੜੇ ਮਕੌੜੇ ਵੀ ਹੋ ਸਕਦੇ ਆ ਇੱਥੇ। ਤੇ ਖੈਰ ਸੁਣਨ ਚ ਇਹੀ ਆਇਆ ਕਿ ਰਾਤ ਨੂੰ ਇੱਥੇ ਕਈ ਜਾਨਵਰ ਵੀ ਘੁੰਮਦੇ ਆ, ਛੋਟੇ ਮੋਟੇ ਗਿੱਦੜ ਵਗੈਰਾ, ਇਹ ਉਹ। ਤੋ ਇਹ ਹੈ ਕਲਾਲੀ ਟਿੱਬਾ। ਅਸੀਂ ਹੁਣ ਫਿਰ ਤੋਂ ਉੱਪਰ ਜਾ ਰਹੇ ਹਾਂ। ਆਓ ਹੁਣ ਚੱਲਦੇ ਹਾਂ ਅਸੀਂ ਮੁੜ ਵਾਪਸ। ਦੋਸਤੋ, ਤੁਹਾਨੂੰ ਮੈਂ ਕੋਸ਼ਿਸ਼ ਕਰਾਂਗਾ ਕਿ ਹਰ ਵਾਰ ਕਿਸੇ ਨਾ ਕਿਸੇ ਨਵੀਂ ਜਗ੍ਹਾ ਤੇ ਲੈ ਕੇ ਜਾਵਾਂਗਾ। ਅੱਜ ਮੈਂ ਤੁਹਾਨੂੰ ਲੈ ਕੇ ਆਇਆ ਸੀ ਆਰ ਐਸ ਪੁਰਾ ਬਾਰਡਰ ਇਲਾਕਾ ਜਿਹੜਾ ਹੈ ਸਾਡਾ ਜੰਮੂ ਦਾ, ਇਹਦੇ ਵਿੱਚ ਜਿਹੜਾ ਕਲਾਲੀ ਟਿੱਬਾ ਹੈ ਨਾ, ਕਲਾਲੀ ਟਿੱਬੇ ਦੇ ਵਿੱਚ ਲੈ ਕੇ। ਤੇ ਦੋਸਤੋ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿਆਂ, ਵਿਊ ਇੰਨੇ ਸੋਹਣੇ ਨੇ ਇੱਥੇ, ਐਵੇਂ ਅਸੀਂ ਕਦੇ ਪਤਨੀ ਟਾਪ ਤੇ ਪਤਾ ਨਹੀਂ ਕਿੱਥੇ ਕਿੱਥੇ ਜਾਂਦੇ ਹਾਂ। ਦੇਖੋ ਕਿੰਨੇ ਅੱਛੇ ਔਰ ਬੂਟੇ ਔਰ ਜੰਗਲ ਲੱਗਿਆ ਹੋਇਆ ਪੂਰਾ। ਔਰ ਤੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿਆਂ, ਇਹ ਬਿਰਫਾ ਅ, ਜੋ ਬਾਬਾ ਬਿਰਫਾ ਜੀ ਨੇ, ਇਹ ਨੇ ਅ, ਗੋਰਖਨਾਥ ਜੀ ਦੇ ਚੇਲੇ ਤੇ ਗੋਰਖਨਾਥ ਜੀ ਜਿਹੜੇ ਨੇ ਉਹ ਮਛਿੰਦਰਨਾਥ ਜੀ ਦੇ ਚੇਲੇ ਨੇ। ਤੇ ਮਛਿੰਦਰਨਾਥ ਜੀ ਉਹੀ ਹੀ ਨੇ ਜੋਗੀ ਮਛਿੰਦਰਨਾਥ ਜੀ, ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਾਂ ਵੀ ਦਰਜ ਹੈ ਔਰ ਅ, ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਉਹਨਾਂ ਦੀ ਗੋਸ਼ਟੀ ਵੀ ਹੋਈ ਹੈ। ਸਿੱਧ ਗੋਸ਼ਟ ਨਾਂ ਦੀ ਜਿਹੜੀ ਬਾਣੀ ਵੀ ਜਿਹੜੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ। ਕਿਉਂਕਿ ਤਾਰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਤਰੀਕੇ ਨਾਲ ਜੁੜਦੇ ਨੇ, ਰਸਤੇ ਭਾਵੇਂ ਅਲੱਗ ਨੇ, ਜਾਣਾ ਇੱਕੋ ਜਗ੍ਹਾ ਤੇ ਹੈ। ਅਗਲੀ ਵਾਰ ਤੁਹਾਨੂੰ ਫਿਰ ਕਿਸੇ ਅੱਛੀ ਜਗ੍ਹਾ ਤੇ ਲੈ ਕੇ ਚੱਲਾਂਗੇ। ਤਾਂ ਹੁਣ ਚੱਲਦੇ ਹਾਂ ਅਸੀਂ ਘਰ ਨੂੰ। ਮਾਫ ਕਰਨਾ, ਗੱਡੀ ਇੱਧਰ ਨਹੀਂ, ਮੇਰੀ ਗੱਡੀ ਇੱਧਰ ਹੈ। ਤਾਂ ਆਓ ਫਿਰ ਅਹ, ਚਲੀਏ ਹੁਣ ਅਸੀਂ ਆਪਣੇ ਘਰ ਨੂੰ।